ਸੱਤਿਆ ਹੁੰਦੇ ਨੇ ਬੰਦੇ ਨਾ ਲਾ ਲੱਟੀ ਤਾਂ ਮੈਨੂੰ ਲੈਣਾ ਇੱਥਾਰੇ ਲਹਾਰਾਂ ਦੇ ਖੇਤ ਲਵੇ ਇਹਦਾ ਸੱਤਿਆ ਲਾ ਕੇ ਹੀ ਪਾਣੀ ਮੰਟਾ ਇਹਨੇ ਘਰੋਂ ਘਟੀ ਕਰਵਾ ਦੇ ਕੋਈ ਸਾਰੇ ਬਾਦੂ ਹਾਜ਼ਰੀ ਹੈ ਨਾ ਜੀ ਇਹ ਤਾਂ ਸੱਚੀ ਤੇ ਸਾਰੇ ਅੜਦੇ ਅੜ ਕੇ ਮਾਹੀ ਲੈਣੇ ਵੀਡੀਓ ਲੋਕ ਵੀ ਆ ਤੁ ਮੇਰੇ ਚਾਰ ਆ ਰਹੇ ਨੇ ਬਹੁਤ ਲਗਲੇ ਕੋਈ ਸਾਨੂੰ ਕਹਾਂ ਤਾ ਉਹਦੇ ਕੋਲ ਕਿੱਥੇ ਆ ਰਹੀ ਹੈ ਇਹ ਬੜੀ ਪਹਿਲਾਂ ਚੌੜੀ ਗੱਲ ਹੈ ਜੀ ਕਿਹਦੀ ਹੈ ਕਦੋਂ ਸੜਕ ਚੌੜੀ ਹੋਊਗੀ ਮਿੱਟੀ ਫੇਰੀ ਹੈ ਨਾ ਨਹੀਂ ਵੀ ਗੱਲ ਕਰਨਾ ਹੋਈ ਗੱਲ ਕਰਨਾ ਵੀ ਗੱਲ ਕਰਨਾ ਕੱਢ ਉਹ ਤੇ ਇੱਟਾ ਚੱਕ ਲੈ ਇੱਕ ਨਵੀਂ ਆਹ ਓਰੇ ਪਈਆ ਜੀ ਸਭ ਸਹੀ ਹੈ ਮਿੱਟੀ ਦਾ ਖੁਰੁੰਦੇ ਆ ਲੱਠੇ ਉੱਪਰੇ ਉੱਪਰੇ ਆਇਆ ਬਰੇ ਬਰੇ ਆਜੋ ਆਜੋ ਆਲਾ ਦੇਖ ਇੱਕ ਹੋ ਟੈਲੀਫੋਨ ਤੇ ਬੱਦਲ ਪਟਣ ਗਿਆ ਠੀਕ ਹੈ ਜੀ ਦਾ ਹਾਂ ਉਹ ਮੈਂ ਦੇਖ ਲਈਦੀ ਆ ਤੇ ਲਾਈਵ ਤੇ ਬੱਸ ਪਾਣੀ ਦਾ ਪਾਣੀ ਦੀ ਲੋੜ ਨਹੀਂ ਪਾਣੀ ਦਾ ਪਾਣੀ ਆ ਗਿਆ ਜੀ ਜੀ ਆਓ ਜੀ ਚੰਗਾ ਜਦੋਂ ਬਧੀਆ ਚੱਲ ਗਿਆ ਆ ਕੁਝ ਤੋਂ ਵੱਡੇ ਹੈ ਨਾ ਜਿਆਦਾ ਕਿ ਨਾ ਮੰਨਿਆ ਪਰ ਮੰਨੇ ਨੇ ਜੀ ਆਹ ਬਈ ਐਸੇ ਨਾਲੇ ਖਰਾਬ ਰਾਂ ਜੇ ਤੱਕ ਜੀ ਜੰਦਿਆ ਹਾਟਾ ਕਿੰਨਾ ਤੇ ਨੰਬਰ ਇਹਦਾ ਇੱਕ ਵਾਰੀ ਰਹੀਆਂ ਵੀ ਉਹ ਕਦੋਂ ਕਚਲਾ ਜੋਗੇ ਜure ਸਰਪੰਚ ਸਾਹਿਬ ਹੈਗੇ ਨੇ ਉਹ ਕਹਿੰਦੇ ਵੀ ਅਸੀਂ ਕਰ ਦਿੰਦੇ ਹਾਂ ਸ਼ੁਰੂ ਆ ਪੱਟੀ ਪਾਉਣ ਦੀ ਹਾਂ ਠੀਕ ਹੈ ਠੀਕ ਹੈ ਬੰਦ ਮਾਰੇ ਕੋਟੀ ਤੇ ਰੈਂਟੀ ਰੱਖ ਦੋ ਕੋਈ ਗੱਲ ਠੀਕ ਹੈ ਸਰ ਠੀਕ ਹੈ ਕੋਈ ਗੱਲ ਨਹੀਂ ਤੁਸੀਂ ਇਹਦੀ ਮਰਜ਼ੀ ਕਰ ਦਿਓ ਕੋਈ ਹੋਰ ਬਾਕੀ ਮਿੱਟੀ ਦਾ ਪਵਾ ਦੇ ਕੱਚੇ ਦਾ ठेकदार ठेकदारे ਬਾਕੀ ਬਾਕੀ ਲੋੜੀ 2011 ਤੋਂ 12 ਚ ਕਰਾਈ ਸੀ 2 ਵਜੇ ਕੀ ਕਰਾਈ ਸੀ ਆਪਾਂ ਨੇ ਹੈ ਇਹ ਆਏਗਾ ਸਹੀ ਹੈ ਮੈਨੂੰ ਪਤਾ ਲੱਗਦਾ ਸਹੀ ਹੈ ਇੱਕ ਇੱਧਰ ਉੱਥੇ ਅੰਦਰ ਉਤਰ ਗਿਆ ਇੱਕ ਇੱਧਰ ਆ ਉਹ ਉਹਦੀ ਸੇਦ ਚ ਆਏ ਕਾਹੀ ਦੀ ਚਾਹ ਇਹਦਾ ਬੱਟ ਤੇ ਆ ਗਿਆ ਆ ਇੱਧਰ ਲੈ ਵਾਸੇ ਇੱਧਰ ਇੱਧਰ ਨੇ ਉਤਰੇ ਤੁਸੀਂ ਉੱਤਰੋ ਮੈਂ ਕਿੱਦ ਨੂੰ ਹੋਣਾ ਨੰਬਰ ਉਹਟ ਮੈਂ ਇਹਨਾਂ ਕਈ ਨਾ ਕਰਕੇ ਦੇਖਰ ਨੂੰ ਇੱਕ ਟੱਕੜੀ ਦੀ ਆਈ ਆਈ ਕਹਿੰਨੀ ਆਇਆ ਕਮਾ ਕਦੋਂ ਪਾਜੀ ਮਾ ਬਾਜੀ ਮਾ ਇਹਦਾ ਹੀ ਤਾਂ ਹੁੰਦਾ ਵੀ ਆ ਜੀ ਹੋਰ ਲੈ ਵਾਹ ਹਲ ਹੋ ਜਾ ਜੀ ਆ ਕੇ ਜੀ ਬਚਾ ਕੇ ਜਦੋਂ ਹੋਰ ਕਰਦੇ ਆ ਕੰਮ ਉਹ ਮੋਰ ਥੱਲੇ ਦਾ ਨਾ ਪਾਣੀ ਲਾ ਲਓ ਵੀਡੀਓ ਕਿੰਨੇ ਲੋਕ ਦੇਖਣਗੇ ਤੂੰ ਮਿੜਕੇ ਲਾਵਾਂਗੇ ਇੱਥੇ ਤੂੰ ਆ ਪਈ ਐਸੇ ਵਾਸਤੇ ਰੇ ਗੱਟੇ ਲੂੰਗੀ ਕੱਢ ਦੋ ਉਹ ਦੇਖਾ ਇੱਧਰ ਉੱਥੇ ਘਰ ਉਹ ਬਾਬਾ ਜੀ ਲੱਗ ਉਹ ਇਹ ਬਾਬਾ ਤੁਨੀ ਗਾ ਜੀ ਨੇ ਕੋਲਾ ਕਿਸੇ ਕੀ ਅੰਕੀ ਲਾਇਆ ਹੋਇਆ ਹੈ ਰਵਾਨ ਕੋਈ ਬਾਬਾ ਜੀ ਹਾਂ ਜੀ ਇਹ ਸਾਈਡ ਤੇ ਵਿਚਾਰ ਲੈਣਾ ਇਹ ਆ ਹਾਂ ਚਾਰ ਚੱਕਰ ਦੇ ਲਾ ਕੇ ਤੁਸੀਂ ਲੈ ਜੀ ਮੇਰੇ ਪਾਸਾ ਬਾਬਾ ਜੀ ਰੇਤਾ ਰਹੇ ਨਾ ਫਿਰ ਮਣਦਾ ਜੇ ਕੋਈ ਚੱਕਰ ਦੀ ਗੱਲ। ਤੇ ਲੰਗਾ ਤਾਂ ਉਰੀ ਰਹੂਗਾ ਹਲੇ। ਜੇ ਉਹ ਉੱਚਾ ਚੱਕਰ ਲਊਗਾ ਆਟੋਮੈਟ ਤੇ ਲੰਗਾ। ਤੇ ਸੜਕ ਦਾ ਆਪਣੇ ਜਿਹੜੇ ਹੈਗੇ ਉੱਥੇ ਰੱਕੀ ਪਈ ਹੋਈ ਆ ਆਪਣੀ। ਇਹ ਆਪਾਂ ਵੀ ਪੱਟ ਕੇ ਉਹ ਕਰ ਦਈਏ। ਸਾਰਾ ਕੋ ਸੈਕਟਾ ਹੈ। ਐਸੇ ਨੂੰ ਮੰਨਦੀਆਂ ਹੀ ਕੋ ਲਗਦਾ। ਹਾਂ ਹਾਂ। ਇਹ ਮਗਾ। ਉਹ ਲੇਟਾ ਪਾਣੀ ਖੋਈ ਆਪਾਂ। ਉਹ ਸੈਡਾ ਹੋਰ ਕੋ ਠੀਕ ਆ ਜਾ ਕੋ। ਨੋ ਆਦੀ ਆਦੀ ਨਾਲ ਦੇ ਹੌਂਕੀ ਆਤੀ ਨਹੀਂ ਨੀ ਦਵਾਰੇ ਲਾਂਗੇ ਲੈ ਲੈ ਇਧਰ ਵਾ ਵਾ ਜੇ ਕੋ ਹੋਇਆ ਲੱਗਦਾ ਨਾ ਹੋਣ ਪੈਸਾ ਤੇਰਾ ਇਨੀ ਆ ਵਾ ਆਏ ਆ ਬੁਰਗੀਆਂ ਲਾ ਰਹੇ ਚੱਕ ਲੈ ਚੱਕ ਆ ਜੀ ਦੁਬਾਰੇ ਆ ਜਾ ਫਾਇਰਸ ਆਪਣੀਆਂ ਬੁਰਤੀਆ ਹੋਰ ਇੱਕ ਧੋਰੇ ਦੇ ਕੇ ਖਿੜੇ ਕੇ ਨੀ ਦੋ ਲੋਕ ਤਾਂ ਦੇਖ ਲੋ ਕਿਦਾ ਕਿਦਾ ਕਹਿ ਰਿਹਾ ਤੈਨੂੰ ਆਇਆ ਜੀ ਹਾਂ ਜੀਰਾ ਹੱਥ ਪਤਾ ਲੱਗਣਾ ਜੀ ਸੇ ਵਾਲੇ ਜਿਆਦੇ ਨੇ ਹਾਂ ਵਾਲਾ ਜੀ ਇਧਰ ਹੀ ਸੈਟ ਕਰ ਦੋ ਬਾਬੇ ਜੀ ਇਧਰ ਹੀ ਸੈਟ ਕਰ ਲੂਗੀ ਗੱਡੀ ਹਾਂ ਹਾਂਜੀ ਹਾਂ ਇਹ ਤਾਂ ਉਹ ਖਰਾਬ ਹੋ ਗਏ ਨੇ। ਉਹਨਾਂ ਨੇ ਕੱਢ ਵੀ ਇਹਨਾਂ ਨੇ ਆਹ ਸਭ ਪਾਸੇ। ਮੇਰਾ ਵੀ ਕਮਾ ਦੇ ਤਾਂ ਗੱਡੀ ਕਰਨੀ ਲੋੜ ਮੀਤੀ ਹੈ। ਕੱਟਿਆ ਕੱਟਿਆ ਕਰਕੇ ਆਉਂਦੇ ਬੜੀਆਂ ਮਿੱਠੀ ਜੁਆ ਨਹੀਂ। ਇਹ ਕਿਸੇ ਆ ਗਿਆ। ਲੋ ਪੰਜ ਨਵੇਂ ਨੇ। ਇਹ ਪ੍ਰਧਾਨ ਜੀ। ਇੱਧਰ ਕਿੱਥੇ ਲੱਗੋ ਸੀ? ਇਹ ਦੋ ਟੱਕ ਗੱਡੀ ਵੀ ਆ ਗਈ। ਬਸ ਅੰਮੀ ਆ ਸਾਹਮਣੇ ਖੜੀ ਹੈ ਜੀ ਵੱਡੀ। ਹਾਂ ਹਾਂ। ਆਹਾਂ ਇਹ ਬੱਸ। ਸਾਇਕੋਮ ਕਿਹਾ ਜੀ। ਹਾਂ ਕੋ ਮੋੜ। ਅਗਲਾ ਮੋੜ ਮੁੜਵਾ ਜੀ ਆ। ਆ ਮੋੜ ਕੋ ਮਗਾਓ ਡੇਕ ਕੋ ਹੱਥ ਕਰਕੇ ਮੋੜ ਪੈ ਗਿਆ ਹਾਂ ਆ ਦੇਖਾ ਅੱਛਾ ਜੀ ਪਰ ਉਹ ਰੇਤ ਕੱਢਣੇ ਘੱਟ ਦੋ ਆਪੋ ਪੈਦਾ ਬਾਈ ਨੇ ਕਹਦਾ ਉਹਨੇ ਜਮੀਨ ਵਾਲੇ ਨੇ ਕਹਦਾ ਕੰਮ ਨਹੀਂ ਬਸ ਮੂਰੀ ਸਾਡੇ 32 ਆ 32 ਉਹ ਵੀ ਫਿਰ ਇੱਕ ਕਰਮ ਆਈ ਬਕੇ ਨਾ ਮੋੜ ਕਰਕੇ ਵੱਧ ਹੁੰਦੀ ਆ ਉਹ ਹੋ ਗਿਆ ਜੀ ਨਾ ਸਾਡਾ ਥੋੜੀ ਕਬਰ ਖੜ ਦੇ ਜੀ ਵੈਸੇ ਤਾਂ ਇਹ ਪਹਾ ਸਾਡੇ 27 ਦਾ ਹੀ ਪੰਜ ਕਰਮ ਦਾ ਹੀ ਇਹ ਮੋੜ ਪੈ ਗਿਆ ਉਹਰੇ ਮੋੜ ਕਰਕੇ 6 ਕਰਮ ਹੋ ਜਾਂਦੇ ਆ ਆ ਇਹ ਬਾਗਾ ਬਾਈ ਖਾਂਦੀ ਕੀ ਗੱਟਾ ਵਈ ਸਰਦਨ ਇਹ ਵੀ ਸਰਪੰਚ ਹੈ ਜੀ ਆਪਣਾ ਬਜਲ ਕੋਈ ਨਾ ਫਿਰ ਪੰਜ ਇੱਕ ਬਸ ਆਹ ਜ਼ਰਾ ਵੀ ਹੱਥ ਲਾ ਕੇ ਹੋਰ શ્રી ਚੰਦਰ ਭਗਵਾਨ ਕੀ ਜੈ ਇਹ ਦੇਖ ਰਹੀ ਜੀ ਬਾਬਾ ਬੰਦਾ ਬੋਦਸ ਮਹਾਰਾਜ ਕੀ ਜੈ ਬਾਬਾ ਬੋਦਸ ਮਹਾਰਾਜ ਕੀ ਜੈ ਦੇ ਦੇ ਚੱਲ ਰਹੀ ਹੈ ਨਹੀਂ ਕੋਈ ਵੀ ਨਹੀਂ ਚ ਸਰਪੰਚ ਸਾਹਿਬ ਨੂੰ ਫੋਨ ਕਰਿਆ ਇਹ ਫਰੋਟੀਆਂ ਨਹੀਂ ਹੈਂਆਂ ਮੁਰਗਿਆਂ ਦਾ ਬਿਨਾ ਸੀ ਕਰਾਉਂ ਕਰਦੇ ਨਾ ਮੁਰਗੀਆਂ ਫਿਰ ਲੱਕੜ ਕੇ ਆ ਹਾਂ ਹਾਂ ਮਾ ਜੱਦੇ ਤੇਰਾ ਆ ਗਿਆ ਮੈਂ ਤੇਰਾ ਪਰਸੂ ਲਾਉਂਗਾ ਜੇ ਵੀ ਸੀ ਬਾਬਾ ਜੀ ਚਲੋ ਇਹ ਮੈਨੂੰ ਪੱਟ ਕੇ ਕੀ ਕਰਾਂਗੇ ਜੀ ਹਾਂ ਹਾਂ ਤਾਂ ਇੱਕ ਬੋਲ ਚੱਲ ਚੱਲ